ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਵਾਲਾ ਜਿਹੜਾ design ਹੈ, ਇਹ ਸਿਖਾਵਾਂਗੇ ਕਿ ਕਿਸ ਤਰ੍ਹਾਂ ਬਣਦਾ। ਇਹ design ਬਹੁਤ ਟ੍ਰੈਂਡ ਚੱਲ ਰਿਹਾ ਹੈਗਾ। ਇਹ ਪੌਂਚਿਆਂ ਤੇ, ਘੇਰੇ ਤੇ ਤੇ ਬਾਜੂ ਤੇ ਤੁਸੀਂ ਬਣਾ ਸਕਦੇ ਹੋਗੇ। ਪਹਿਲਾਂ ਤੁਸੀਂ ਨੇ ਜਿਹੜੇ ਫਲਾਰ ਬਣਦੇ ਨੇ ਇਹਦੇ ਵਿੱਚ ਛੋਟੇ, ਉਹ ਬਣਾਉਣੇ ਨੇਗੇ। ਪਹਿਲਾਂ ਆਪਾਂ ਇਹਦੀ ਆਊਟਲਾਈਨ ਕਰਾਂਗੇ। ਹੁਣ ਜਿਹੜਾ ਟਾਂਕਾ ਹੈਗਾ, ਆਪਾਂ ਫੁੱਲ 'ਤੇ ਲੈ ਕੇ ਫਰੇਮ ਨੂੰ ਹੌਲੀ ਹੌਲੀ ਮੂਵ ਕਰਦੇ ਜਾਵਾਂਗੇ, ਜਿਸ ਤਰ੍ਹਾਂ ਵੀ ਆਪਣਾ ਫਲਾਰ ਬਣਨਾ ਹੈਗਾ ਉਸੇ ਤਰ੍ਹਾਂ। ਫਰੇਮ ਨੂੰ ਹੌਲੀ ਹੌਲੀ ਘੁਮਾਉਂਦੇ ਜਾਣਾ ਗਾ। ਜਿਹੜਾ ਆਪਾਂ ਸੈਕਿੰਡ ਟਾਂਕਾ ਲਾਇਆ, ਉਹ ਸਿੱਧਾ ਲਾਇਆ। ਹੁਣ ਆਪਾਂ ਜਿਹੜਾ ਇੱਥੇ ਨੀਚੇ ਚਾਵਲ ਟਾਂਕਾ ਹੁੰਦਾ ਹੈਗਾ, ਉਹਦਾ design ਬਣਾਵਾਂਗੇ। ਚਾਵਲ ਟਾਂਕੇ 'ਚ ਤੁਸੀਂ ਨੇ ਕੀ ਕਰਨਾ, ਗੋਡਾ ਜਿਹੜਾ ਫੁੱਲ 'ਤੇ ਰੱਖਣਾ, ਇੱਕ ਜਗ੍ਹਾ 'ਤੇ ਕਈ ਵਾਰ ਮਸ਼ੀਨ ਚਲਾਉਣੀ ਹੈ, ਫਰੇਮ ਨਹੀਂ ਹਿਲਾਉਣਾ ਹੈਗਾ। ਫਿਰ ਜਦੋਂ ਫਰੇਮ ਨੂੰ ਆਪਾਂ ਨੇ ਅੱਗੇ ਮੂਵ ਕਰਨਾ, ਉਦੋਂ ਟਾਂਕਾ ਛੱਡ ਦੇਣਾ ਇੱਕਦਮ। ਇਸ ਤਰ੍ਹਾਂ ਜਿਹੜਾ ਇਹ ਚਾਵਲ ਟਾਂਕਾ ਲੱਗਦਾ ਹੈਗਾ। ਗੋਡਾ ਫੁੱਲ 'ਤੇ ਰੱਖ ਕੇ ਇੱਕ ਜਗ੍ਹਾ 'ਤੇ ਕਈ ਵਾਰ ਮਸ਼ੀਨ ਚਲਾਉਣੀ ਹੈ ਅਤੇ ਫਿਰ ਫਰੇਮ ਨੂੰ ਅੱਗੇ ਲਿਆ ਕੇ ਇੱਕਦਮ ਜਿਹੜਾ ਜਦੋਂ ਫਰੇਮ ਨੂੰ ਮੂਵ ਕਰਾਂਗੇ, ਉਦੋਂ ਗੋਡਾ ਛੱਡ ਦੇਣਾ, ਫਿਰ ਗੋਡਾ ਲਾਉਣਾ, ਫਿਰ ਛੱਡ ਦੇਣਾ। ਇਸੇ ਤਰ੍ਹਾਂ ਜਿਹੜਾ ਇਹ ਚਾਵਲ ਟਾਂਕਾ ਹੈ, ਉਹ ਬਣਦਾ ਹੈਗਾ। ਹੁਣ ਆਪਾਂ ਸੈਕਿੰਡ ਕਲਰ ਲਿਆ ਹੈਗਾ, ਉਹਦਾ ਫਲਾਰ ਬਣਾਵਾਂਗੇ ਆਪਾਂ। ਇਹਦੇ ਵਿੱਚ ਜਿਹੜਾ ਮਲਟੀ ਕਲਰ ਦੇ ਯੂਜ਼ ਕਰਿਆ ਹੈਗਾ। ਹੁਣ ਟਾਂਕਾ ਫਿਰ ਫੁੱਲ 'ਤੇ ਲੈ ਕੇ ਉੱਪਰੋਂ ਫਰੇਮ ਘੁਮਾਉਣਾ ਹੈਗਾ, ਜਿਸ ਤਰ੍ਹਾਂ ਜਿਹੜੀ ਫਲਾਰ ਦੀ ਉਹ ਹੈਗੀ, ਜਿਸ ਤਰ੍ਹਾਂ ਆਪਣਾ ਫਲਾਰ ਬਣਿਆ ਉਸੇ ਤਰ੍ਹਾਂ ਫਰੇਮ ਨੂੰ ਜਿਹੜਾ ਮੂਵ ਕਰਨਾ ਹੈਗਾ। ਫਿਰ ਅਗਲਾ ਫਲਾਰ ਫਿਰ ਇਸੇ ਤਰ੍ਹਾਂ ਬਣਾਵਾਂਗੇ। ਗੋਡਾ ਫੁੱਲ 'ਤੇ ਰੱਖਿਆ। ਜਿਹੜੀ ਇਹਦੀ ਫਰੇਮ ਦੇ ਉੱਪਰ ਵਾਲੀ ਹੈ ਨਾ ਪੱਤੀ ਨੋਕ ਹੈਗੀ, ਉਹ ਆਪਣੀ ਜਿਹੜੀ ਪਹਿਲਾਂ ਜਦੋਂ ਬਣਾਉਣਾ ਸਟਾਰਟ ਕਰਦੇ ਹਾਂ, ਆਪਣੀ ਜਿਹੜੀ ਰਾਈਟ ਸਾਈਡ ਵਾਲੀ ਕੂਹਣੀ ਦੇ ਵੱਲ ਹੋਣੀ ਚਾਹੀਦੀ ਹੈਗੀ, ਫਿਰ ਜਿਹੜੀ ਇਹਦੀ ਸ਼ੇਪ ਹੈ ਜਿਹੜੀ ਪ੍ਰੋਪਰ ਆਊਗੀ। ਜਿਨ੍ਹਾਂ ਤੋਂ ਵੀ ਫਰੇਮ ਜਲਦੀ ਨਹੀਂ ਘੁੰਮਦਾ, ਤੁਸੀਂ ਆਰਾਮ ਨਾਲ ਘੁਮਾਓ। ਮਸ਼ੀਨ ਦੀ ਜਿਹੜੀ ਸਪੀਡ ਹੈ ਉਹ ਸਲੋ ਰੱਖ ਕੇ ਤੁਸੀਂ ਕੰਮ ਕਰੋ ਅਤੇ ਵਧੀਆ ਕੰਮ ਆਊਗਾ ਤੁਹਾਨੂੰ ਜ਼ਰੂਰ। ਹੁਣ ਆਪਾਂ ਫਿਰ ਜਿਹੜਾ ਚਾਵਲ ਟਾਂਕਾ ਲਾਵਾਂ, ਜਿਹੜੇ ਕਲਰ ਦੇ ਉੱਪਰ ਫਲਾਰ ਬਣਾ ਰਹੇ ਆਪਾਂ, ਉਸੇ ਸੇਮ ਕਲਰ ਦਾ ਆਪਾਂ ਨੀਚੇ ਜਿਹੜਾ ਇਹ ਵੀ ਬਣਾ ਰਹੇ ਹਾਂਗੇ ਲਾਈਨਾਂ ਚਾਵਲ ਟਾਂਕੇ ਦੀ ਮਦਦ ਨਾਲ।
ਇਹ ਦੇਖੋ, ਚਾਵਲ ਟਾਂਕੇ ਨਾਲ ਹੋਰ ਵੀ ਬਹੁਤ ਤਰ੍ਹਾਂ ਦੇ ਜਿਹੜੇ design ਨੇ ਉਹ ਬਣਾਏ ਜਾਂਦੇ ਨੇਗੇ। ਹਾਂਜੀ, ਆਪਾਂ ਹੁਣ ਦੇਖੋ ਅੱਗੇ ਜਿਹੜਾ ਥਰੈਡ ਆ ਉਹ ਚੇਂਜ ਕਰ ਲਿਆ ਗਾ। ਹੁਣ ਆਪਾਂ ਨੇ ਫਿਰ ਜਿਹੜਾ ਟਾਂਕਾ ਵਾ ਅਸੀਂ ਪਹਿਲਾਂ ਵਾਂਗੂ ਜਿਹੜਾ ਫਲਾਰ ਬਣਾਉਣਾ ਹੈਗਾ। ਇਹ ਜਿਹੜਾ ਸੂਟ ਹੈ ਬਣ ਕੇ ਬਹੁਤ ਸੋਹਣਾ ਲੱਗਦਾ ਗਾ। ਜਿਵੇਂ ਹੁਣ ਅੱਗੇ ਸਰਦੀਆਂ ਨੇ ਚੱਲ ਰਹੀਆਂ ਨੇ, ਹੁਣ ਵੀ ਜਿਹੜੇ ਪਸ਼ਮੀਨਾ ਦੇ ਸੂਟ ਨੇ ਤੁਸੀਂ ਉਹਨਾਂ 'ਤੇ ਵਰਕ ਕਰ ਸਕਦੇ ਹੋ। ਇਹ ਘੇਰੇ 'ਤੇ, ਬਾਜੂ 'ਤੇ ਇਹ ਹੋ ਵੀ ਜਲਦੀ ਜਾਂਦਾ ਵਰਕ ਅਤੇ ਸੋਹਣਾ ਵੀ ਬਹੁਤ ਲੱਗਦਾ ਹੈਗਾ। ਜਿਹੜੇ ਡਬਲ ਸ਼ੇਡ ਲਾਉਂਦੇ ਆਪਾਂ ਨਾ, ਉਹ ਵਿੱਚ ਉਦੋਂ ਟਾਂਕਾ ਤੁਸੀਂ ਥੋੜ੍ਹਾ ਜਿਹਾ ਸਿੱਧਾ ਰੱਖਣਾ। ਪਹਿਲਾ ਟਾਂਕਾ ਜਿਹੜਾ ਆਪਣਾ ਉਹ ਥੋੜ੍ਹਾ ਜਿਹਾ ਸੰਘਣਾ ਆਊਗਾ। ਜਿਹੜਾ ਹੁਣ ਪਹਿਲਾ ਟਾਂਕਾ ਲਾਵਾਂਗੇ ਉਹ ਸੰਘਣਾ ਹੈਗਾ, ਜਿਹੜਾ ਸੈਕਿੰਡ ਟਾਂਕਾ ਆਊਗਾ ਉਹ ਥੋੜ੍ਹਾ ਜਿਹਾ ਸਿੱਧਾ ਹੋਊਗਾ। ਫਿਰ ਆਪਾਂ ਨੇ ਦੁਬਾਰਾ ਫਿਰ ਜਿਹੜਾ ਚਾਵਲ ਟਾਂਕਾ ਲਾਵਾਂਗੇ, ਇਹਦੇ ਨਾਲ ਆਪਣੇ ਨੀਚੇ ਜਿਹੜਾ ਬਾਰਡਰ ਹੁੰਦਾ ਨਾ ਉਹ ਬਣਾਵਾਂਗੇ ਆਪਾਂ ਚਾਵਲ ਟਾਂਕੇ ਦੀ ਮਦਦ ਨਾਲ। ਇਹ ਵੀਡੀਓ ਦੇ ਵਿੱਚ ਆਪਾਂ ਕਈ ਭੈਣਾਂ ਕਮੈਂਟ ਕਰ ਰਹੀਆਂ ਸੀ ਨਾ ਕਿ ਜਿਹੜਾ ਜਰੀ ਵਾਲਾ ਥਰੈਡ ਆ ਉਹ ਕਿਸ ਤਰ੍ਹਾਂ ਮਸ਼ੀਨ ਦੇ ਵਿੱਚ ਚੱਲਦਾ ਹੈਗਾ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਇਹਦੇ ਵਿੱਚ ਹੁਣ ਕਿ ਜਰੀ ਵਾਲਾ ਥਰੈਡ ਕਿਸ ਤਰ੍ਹਾਂ ਚੱਲਦਾ ਹੈਗਾ। ਹੁਣ ਆਪਾਂ ਜਿਹੜੇ ਇਹਦੇ ਵਿੱਚ ਵਾਈਟ ਨਾਲ ਆਪਾਂ ਸ਼ੇਡ ਦੇਵਾਂਗੇ ਸਾਰੇ ਫਲਾਰ ਦੇ ਵਿੱਚ।
ਇਹ ਟਾਂਕਾ ਆਪਾਂ ਨੇ ਜਿਹੜਾ ਸ਼ੇਡਿੰਗ ਵਾਲਾ ਬਿਲਕੁਲ ਸਿੱਧਾ ਰੱਖਣਾ ਹੈਗਾ, ਕਿਉਂਕਿ ਪਹਿਲਾਂ ਵਾਲੇ ਟਾਂਕੇ ਦੇ ਉੱਪਰ ਚੱਲ ਰਿਹਾ ਨਾ, ਜੇ ਆਪਾਂ ਇਹਨੂੰ ਸੰਘਣਾ ਲਾਵਾਂਗੇ ਤਾਂ ਜਿਹੜਾ ਆਪਣਾ ਫਲਾਰ ਆ ਮੋਟਾ ਮੋਟਾ ਜਿਹਾ ਬਣ ਜਾਣਾ। ਜਦੋਂ ਆਪਾਂ ਹੱਥ ਲਗਾ ਕੇ ਦੇਖਦੇ ਨਾ, ਮੋਟਾ ਮੋਟਾ ਜਿਹਾ ਫੀਲ ਹੁੰਦਾ ਗਾ ਫਿਰ। ਇਸ ਲਈ ਟਾਂਕਾ ਜਿਹੜਾ ਸ਼ੇਡਿੰਗ ਵਾਲਾ ਜਦੋਂ ਵੀ ਆਪਾਂ ਲਾਉਂਦੇ ਹਾਂ, ਬਿਲਕੁਲ ਸਿੱਧਾ ਹੀ ਰੱਖਣਾ ਗਾ। ਇਹ ਜਿਹੜੀ ਆਪਣੀ ਸ਼ੇਡਿੰਗ ਹੋ ਗਈ ਹੈ। ਹੁਣ ਆਪਾਂ ਜਿਹੜੇ ਗ੍ਰੀਨ ਕਲਰ ਦੇ ਨਾਲ ਇਹਦੇ ਵਿੱਚ ਆਪਾਂ ਪੱਤੀਆਂ ਬਣਾਵਾਂਗੇ ਇਹਦੀਆਂ। ਪੱਤੀ ਉਹੀ ਪਹਿਲਾਂ ਵਾਂਗੂ ਹੀ ਮੈਂ ਸਿਖਾਈ ਹੋਈ ਹੈ ਤੁਹਾਨੂੰ ਨਾ, ਜਿਹੜੇ ਪੁਰਾਣੇ ਮੇਰੇ ਵੀਵਰ ਨੇ ਉਹਨਾਂ ਨੂੰ ਪਤਾ ਹੈਗਾ ਵੀ ਜਿਹੜੀ ਨੋਕ ਵਾਲੀ ਪੱਤੀ ਹੈ, ਪਹਿਲਾਂ ਇੱਕ ਨੰਬਰ ਤੋਂ ਸਟਾਰਟ ਕਰਕੇ ਫਿਰ ਸੈਂਟਰ 'ਚ ਆ ਕੇ 3-4 ਨੰਬਰ 'ਤੇ ਆਉਣਾ ਅਤੇ ਫਿਰ ਹੌਲੀ ਹੌਲੀ ਨੀਚੇ ਨੂੰ ਘਟਾਉਂਦੇ ਜਾਣਾ ਗਾ। ਇਸ ਤਰ੍ਹਾਂ ਜਿਹੜੀ ਇਹ ਪੱਤੀ ਹੈ ਬਣ ਜਾਂਦੀ ਹੈਗੀ। ਮੈਨੂੰ ਬਹੁਤ ਸਾਰੇ ਕਮੈਂਟ ਆ ਰਹੇ ਨੇ, ਭੈਣਾਂ ਇਹਦਾ ਪ੍ਰਾਈਜ਼ ਵੀ ਪੁੱਛ ਰਹੀਆਂ ਨੇ ਮਸ਼ੀਨ ਦਾ। ਇਹਦਾ ਪ੍ਰਾਈਜ਼ ਹੈ ਵੀ ਜਿਹੜਾ 15,000 ਦੀ ਵੀ ਮਿਲ ਜਾਂਦੀ ਹੈ ਇਹ, ਮੈਂ ਨਵੀਂ ਮਸ਼ੀਨ ਲਈ ਤੀ, ਕਿਤੋਂ 16 ਦੀ ਵੀ ਮਿਲ ਜਾਂਦੀ ਹੈਗੀ। ਅਤੇ ਕਈਆਂ ਦੇ ਕਮੈਂਟ ਆ ਰਹੇ ਸੀ ਨਾ ਕਿ ਦੀਦੀ ਇਹਦੇ ਨਾਲ ਆਪਾਂ ਸਿਲਾਈ ਵੀ ਕਰ ਸਕਦੇ ਹਾਂ। ਨਹੀਂ, ਸਿਲਾਈ ਵਾਲੀ ਮਸ਼ੀਨ ਅਲੱਗ ਹੁੰਦੀ ਹੈ, ਇਹਦੇ ਨਾਲ ਤੁਸੀਂ ਸਿਰਫ ਐਮਬ੍ਰੋਇਡਰੀ ਕਰ ਸਕਦੇ ਹੋ ਅਤੇ ਪੀਕੋ ਵਗੈਰਾ ਕਰ ਸਕਦੇ ਹੋਗੇ। ਜਿਵੇਂ ਪੱਗ ਦੇ ਵਿੱਚ ਸੀਨ ਲਾਉਣੀ ਹੈ ਨਾ, ਉਹ ਲੱਗ ਜਾਂਦੀ, ਇਹਦਾ ਫੁੱਟ ਜਿਹੜਾ ਉਹ ਚੇਂਜ ਹੋ ਜਾਂਦਾ ਹੈਗਾ। ਵੀਡੀਓ ਨੂੰ ਪਲੀਜ਼ ਤੁਸੀਂ ਪੂਰਾ ਦੇਖਿਆ ਕਰੋ ਨਾ ਧਿਆਨ ਨਾਲ, ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਨਵੇਂ ਵੀਵਰ ਨੇ, ਤਾਂ ਕਿ ਜਿਹੜੇ ਆਉਣ ਵਾਲੀ ਵੀਡੀਓ ਹੈ ਤੁਹਾਨੂੰ ਉਹਨਾਂ ਬਾਰੇ ਵੀ ਪਤਾ ਚੱਲਦਾ ਰਹੇ। ਬੈਲ ਆਈਕਨ ਵੀ ਦਬਾ ਲਿਆ ਕਰੋ, ਉਹਦੇ ਨਾਲ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਆਉਂਦਾ ਰਹੇਗਾ ਨਵੀਂ ਵੀਡੀਓ ਦਾ। ਦੇਖੋ ਹੁਣ ਇਹ ਜਰੀ ਹੈਗੀ, ਇਹ ਆਪਾਂ ਤੁਹਾਨੂੰ ਦੱਸਾਂਗੇ ਇਸ ਤਰ੍ਹਾਂ ਕਿਸ ਤਰ੍ਹਾਂ ਲਗਾਇਆ ਜਾਂਦਾ। ਪਹਿਲਾਂ ਆਪਾਂ ਇਸ ਤਰ੍ਹਾਂ ਫਿਰਕੀ ਲੈਣੀ ਹੈ, ਉਹਨੂੰ ਮਸ਼ੀਨ ਦੇ ਉਹ ਜਿਹੜੇ ਉੱਪਰ ਉਹ ਲੱਗੀ ਹੋਈ ਉਹਦੇ ਉੱਪਰ ਪਾ ਦੇਣਾ, ਫਿਰ ਇਹਦੇ ਉੱਪਰ ਆਪਾਂ ਨੇ ਉਹ ਰੱਖਣੀ ਹੈਗੀ ਜਰੀ ਵਾਲੀ ਜਿਹੜੀ ਆਪਣੀ ਰੀਲ ਹੁੰਦੀ ਹੈ। ਫਿਰ ਉਹਨੂੰ ਵਲ ਨਹੀਂ ਪਾਉਣਾ, ਸਿੱਧਾ ਇਸ ਤਰ੍ਹਾਂ ਲਿਆਉਣਾ ਅਤੇ ਨੀਚੇ ਉਹਦੇ ਵਿੱਚ ਪਾ ਕੇ ਬਸ ਫਿਰ ਸਪਰਿੰਗ ਦੇ ਵਿੱਚ ਪਾਉਣਾ ਗਾ ਅਤੇ ਇੱਥੇ ਪਾ ਕੇ ਜਿਵੇਂ ਆਪਾਂ ਨੋਰਮਲ ਧਾਗਾ ਪਾਉਂਦੇ ਹੈਗੇ ਉਵੇਂ ਪਾਉਣਾ ਹੈਗਾ ਉਸੇ ਤਰ੍ਹਾਂ, ਬਸ ਇਹਦੇ ਵਿੱਚ ਵਲ ਨਹੀਂ ਪਊਗਾ, ਉੱਥੋਂ ਸਿੱਧੀ ਆ ਜਾਂਦੀ ਹੈ ਇਹ।
ਤੇ ਹੁਣ ਸੂਈ ਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਜਿਹੜੀ ਤੁਹਾਡੀ ਜਰੀ ਵਾਲਾ ਥ੍ਰੈਡ ਹੈ ਉਹ ਬਿਲਕੁਲ ਅਟਕਦਾ ਵੀ ਨਹੀਂ ਤੇ ਟੁੱਟਦਾ ਵੀ ਨਹੀਂ ਹੈਗਾ ਵਾਰ-ਵਾਰ, ਤੇ ਫਿਨਿਸ਼ਿੰਗ ਵੀ ਵਧੀਆ ਆਉਂਦੀ ਹੈਗੀ। ਇਹ ਤੁਸੀਂ ਹੁਣ ਦੇਖੋਗੇ ਆਪਾਂ ਕਿਸ ਤਰ੍ਹਾਂ ਕਰ ਦਿਆਂਗੇ। ਹੁਣ ਜਿਹੜੇ ਇਹਨਾਂ ਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਸਪੇਸ ਹੈਗਾ, ਜੁਆਇੰਟ ਨੇ ਜਿੱਥੇ, ਉੱਥੇ ਆਪਾਂ ਨੇ 1-2 ਨੰਬਰ 'ਤੇ ਟਾਂਕਾ ਲੈ ਕੇ ਨਾ ਇਹਨਾਂ ਦੇ ਵਿੱਚ ਸਪੇਸ ਦੇ ਵਿੱਚ ਆਪਾਂ ਨੇ ਜਰੀ ਦੇ ਨਾਲ ਜਿਹੜਾ ਫਿਲ ਕਰਨਾ ਹੈਗਾ ਸਾਰਿਆਂ ਨੂੰ ਇਸ ਤਰ੍ਹਾਂ ਹੀ। ਪੂਰੇ design ਦੇ ਵਿੱਚ ਆਪਾਂ ਜਿਹੜਾ ਇਹ ਆਪਾਂ ਨੀਚੇ ਬਾਰਡਰ ਬਣਾਇਆ ਲਾਈਨਾਂ, ਇਹਦੇ ਵਿੱਚ ਸਾਰੇ ਦੇ ਵਿੱਚ ਆਪਾਂ ਇਸ ਤਰ੍ਹਾਂ ਫਿਲ ਕਰਨਾ ਗਾ, 2-3 ਨੰਬਰ 'ਤੇ ਟਾਂਕਾ ਲੈ ਕੇ। ਇਸੇ ਤਰ੍ਹਾਂ ਜਿਹੜੀਆਂ ਲਾਈਨਾਂ ਆਪਾਂ ਇਹਨਾਂ ਨੂੰ ਫਿਲ ਕਰ ਲਾਂਗੇ। ਹੁਣ ਜਿਹੜਾ ਉੱਪਰ ਆਪਾਂ ਪੱਤੀਆਂ ਦੇ ਵਿੱਚ ਜਿਹੜੇ ਡੋਟਸ ਨੇ ਉਹ ਬਣਾਵਾਂਗੇ ਜਰੀ ਨਾਲ ਫਲਾਰ ਦੇ ਵਿੱਚ। ਹੁਣ ਆਪਾਂ ਜਿਹੜਾ ਇਹਦੇ ਨੀਚੇ ਵਾਲਾ ਬਣ ਰਿਹਾ ਗਾ ਕੱਟ ਵਰਕ, ਉਹ ਬਣਾਵਾਂਗੇ। ਇਹ ਆਪਾਂ ਨੇ 3 ਨੰਬਰ 'ਤੇ ਟਾਂਕਾ ਲਿਆ, 3-4 'ਤੇ। ਇਹ ਤੁਹਾਡੀ ਹੈ ਨਾ ਉਹ ਹੈਗੀ ਵੀ ਤੁਸੀਂ ਕੱਟ ਵਰਕ ਮੋਟਾ ਰੱਖਣਾ ਜਾਂ ਬਰੀਕ ਰੱਖਣਾ, ਆਪਣੀ ਮਰਜ਼ੀ ਨਾਲ ਤੁਸੀਂ ਟਾਂਕਾ ਰੱਖ ਸਕਦੇ ਹੋ ਇੱਥੇ। ਹੁਣ ਨੀਚੇ ਜਿਹੜਾ ਜ਼ਿਗਜ਼ੈਗ ਬਣਿਆ ਹੋਇਆ, ਜ਼ਿਗਜ਼ੈਗ ਦਾ design ਉਹ ਬਣਾਵਾਂਗੇ ਆਪਾਂ। ਹੁਣ ਦੇਖੋ, ਟਾਂਕਾ ਉਨਾ ਹੀ ਰੱਖਣਾ ਪਹਿਲਾਂ ਜਿੰਨਾ, ਫਰੇਮ ਨੂੰ ਇੱਧਰ ਉੱਧਰ ਮੂਵ ਕਰਦੇ ਜਾਣਾ design ਦੇ ਹਿਸਾਬ ਨਾਲ।
ਹੁਣ ਆਪਾਂ ਜਿਹੜੀ ਮਸ਼ੀਨ ਸਿੰਗਲ ਚਲਾਵਾਂਗੇ। ਇਸ ਤਰ੍ਹਾਂ ਆਪਣਾ ਜਿਹੜਾ ਇਹ design ਹੈ ਕੰਪਲੀਟ ਹੋ ਗਿਆ। ਹੁਣ ਆਪਾਂ ਜਿਹੜੇ ਇਹਦੇ ਥ੍ਰੈਡ ਨੇ ਉਹ ਕਟਿੰਗ ਕਰ ਦਾਂਗੇ। ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you.